ਵੀ ਸਟਾਰਟ ਕਰ ਲਿਆ। ਮਿੱਤਰੋ, ਅੱਜ ਚੱਲੇ ਆ ਆਪਾਂ ਪਟਿਆਲੇ ਨੂੰ ਆਪਣੇ Ford ਛੱਤੀ ਸੌ ਦਾ ਲੈਫਟ ਟਾਪਾ ਲੈਣ। ਸਣੇ ਅੱਗਾ ਖੋਲਿਆ ਪਿਆ ਬਾਈਆਂ, ਇਹ 'ਚ ਪ੍ਰੋਬਲਮ ਸੀ, ਤੜ ਗਿਆ ਸੀ ਸਣੇ ਡਿਸਟ੍ਰੀਬਿਊਟਰ। ਇਹ ਪੱਟ ਲਿਆ ਆਪਾਂ ਤੇ ਲਿਆਉਣਾ ਆਪਾਂ ਨੇ ਇਹ ਟਰੈਕਟਰ ਮਾਰਕੀਟ ਪਟਿਆਲੇ ਤੋਂ। ਸੋ ਅੱਜ ਵਾਲੀ ਵੀਡੀਓ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ ਬਾਈ ਵੀ ਕਿਵੇਂ ਲਿਆਂਦਾ ਆਪਾਂ, ਕਿੰਨੇ ਦਾ ਮਿਲਿਆ, ਸਾਰਾ ਟੋਟਲ ਕੀ ਖਰਚਾ ਆਊਗਾ ਨਾ, ਸਾਰਾ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਬਾਕੀ ਸਾਰਾ ਕੰਮ ਓਕੇ ਆਪਣਾ, ਬ੍ਰੇਕਾਂ ਦਾ, clutch plate ਦਾ, ਵਾਟਰ ਬਾਡੀ ਦਾ, ਲੈਫਟ ਪੰਪ ਦਾ ਹੋ ਗਿਆ, ਡੀਜ਼ਲ ਪੰਪ ਦਾ ਹੋ ਗਿਆ, ਸਾਰੇ ਕੰਮ ਆਪਣੇ ਓਕੇ ਹੋ ਗਏ, ਜੈਨ ਜੂਨ ਪੈ ਗਏ। ਬਸ ਹੁਣ ਆਹ ਕੰਮ ਫਾਈਨਲ ਆਪਣਾ ਰਹਿ ਗਿਆ। ਥੋੜ੍ਹਾ ਜਿਹਾ ਤੇਲ ਘੱਟ ਆ ਲੈਫਟ ਵਾਲਾ, ਉਹ ਲਿਆਵਾਂਗੇ ਦੋ ਤਿੰਨ ਲੀਟਰ ਲਿਆ ਸਾਰਾ ਬਾਈ ਨੇ। ਅੱਜ ਚੱਲੇ ਆ ਪਟਿਆਲੇ ਨੂੰ, ਛੁੱਟੀ ਅੱਜ ਦਫ਼ਤਰੋਂ। ਆਹ ਦਿਖਦੀ ਹੋਊ ਤੁਹਾਨੂੰ ਆਹ ਚੀਜ਼, ਇੱਥੋਂ ਤੜ ਗਿਆ ਇਹ ਜ਼ੋਰ ਨਾਲ। ਇਹ ਨਹੀਂ ਪਤਾ ਵੀ ਹੁਣ ਕਿਤੇ ਜ਼ੋਰ ਵੱਧ ਘੱਟ ਵੱਜ ਗਿਆ ਤੇ ਹੋਰ ਨੁਕਸਾਨ ਕਰੇ, ਪਹਿਲਾਂ ਹੀ ਬਦਲਦੀ ਇਹ ਵੀ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਟਰੈਕਟਰ ਮੰਡੀ ਪਟਿਆਲਾ। ਇੱਥੋਂ ਲੈਣਾ ਆਪਾਂ ਨੇ ਲੈਫਟ ਟਾਪਾ ਤੇ ਉਹ ਉਹਦੀਆਂ ਲੈਫਟ ਵਾਲੀਆਂ ਲੱਤਾਂ ਜੀਆਂ। ਮਿਸਤਰੀ ਜੀ ਕੀ ਕਹਿੰਦੇ ਨੇ ਉਹਨੂੰ, ਜਿਹੜੀਆਂ ਲੈਗਾਂ ਜੀਆਂ ਹੁੰਦੀਆਂ ਸਾਈਡ ਵਾਲੀਆਂ?
ਲਿਫਟ ਆਰਮ।
ਆਰਮ। ਹਾਂ, ਮੈਂ ਲੱਤਾਂ ਕਹਦੀਆਂ, ਉਹ ਬਾਹਾਂ ਨੇ, ਆਰਮ ਬਾਹਾਂ।
ਆ ਰਿਹਾ ਮੈਂ
ਇਹਦੇ ਪਿੱਛੇ ਦੀ ਆਪਾਂ ਨੇ ਆਹ ਮਗਰਾੜ ਉੱਤੇ ਬਾਈ ਇਹ ਤੇ ਯਾਰ ਉਹ ਚਾਚਾ ਜੀ ਇਹੀ ਮੁੰਡਾ।
ਇਹਦੇ ਥੋੜੋ ਪੁੱਛਿਆ ਸੀ ਆਪਾਂ ਆਪਾਂ ਤਾਂ ਉੱਤੇ ਸੀ ਆਈ ਤੀ ਯਾਰ। ਹਾਂ, ਇਹੀ ਆ ਸੱਚ।
ਤੁਸੀਂ ਮੰਨਦੇ ਕਿਉਂ ਨਹੀਂ ਹੁੰਦੇ? ਅਮੜੀ ਉੱਪਰ ਰੱਖੋ ਕੈਮਰਾ,
ਐਨਾ ਮੰਨ ਤਾਂ ਜਾਨਾ ਜਾਂ ਮੈਂ ਮੈਨੂੰ ਪਤਾ ਲੱਗ ਜਾਵੇ ਫੇਰ ਮੰਨਦਾ ਹੁੰਦਾ।
ਥੱਲੇ ਰੱਖੋ ਭਾਈ, ਮਾਰੋ ਕੈਮਰਾ ਇੱਧਰ ਨੂੰ। ਆਹ ਬਣਾਉਂਦੇ ਨੇ ਮੈਨੂੰ ਲੱਗਦਾ ਮਗਰਾੜ ਸੈੱਟ ਰੂਟ ਕਰਕੇ ਨਾ, ਸ਼ੂਆਂ ਸ਼ੂਆਂ ਮਗਰਾੜ ਦਿਖਾਇਓ ਇੱਧਰ ਨੂੰ।
ਵਾਲੇ ਨੇ ਉਹ ਰੰਗ ਕਰਦੇ ਨੇ।
ਰੰਗ ਵਾਲੇ ਨੇ
ਹਾਂ, ਆਹ ਖੜਾ ਜੌਂਡੀਅਰ ਪੰਜਾਹ ਅਠੱਤੀ ਡੀ, ਦੇਖਿਆ ਪਹਿਲਾਂ ਮਾਡਲ ਕਦੇ? ਬਹੁਤ ਘੱਟ ਨੇ ਯਾਰ
ਪੰਜਾਹ ਅਠੱਤੀ ਡੀ।
ਇਹ ਹੋਰ ਸਟੇਟਾਂ ਦੇ ਹੁੰਦੇ।
ਜਿਹੜੀ ਚੀਜ਼ ਆਹ ਇੱਧਰ ਦੇਖੋ ਲੈ, ਆਹ ਖਪਾਏ ਨੇ ਇੰਜਣ ਮਹਿੰਦਰਾ ਮੁੰਦਰਾ ਦੇ, ਘੁਮਾ ਦੋ ਸਰ ਮਹਿੰਦਰਾ ਜੀ ਨੂੰ। ਆਹ ਆ ਗਿਆ ਜੀ ਇੱਧਰ ਨੂੰ, ਮੂਹਰੇ ਮਾਰੋ ਨਿਗਾ। ਆਹ ਪਏ ਨੇ ਟਾਇਰ ਟੱਪੇ। ਆਹ ਆ ਗਈ ਭਲਵਾਨ ਵਾਲੀ ਵੀ ਗਾ ਇੰਡੋ ਫਾਰਮ ਵਾਲਾ,
ਇੰਡੋ ਫਾਰਮ ਵੀ ਆ ਗਿਆ ਜੀ।
ਆਹ ਵੀ ਹੀ ਆ ਉਹ ਭਲਵਾਨ ਵਾਲੀ। ਹੁਣ ਕਿੱਧਰ ਚੱਲੀਏ ਸਰ ਆਪਾਂ?
ਆਪਾਂ ਦੇਖ ਲਓ, ਪਹਿਲਾਂ ਤਾਂ ਗੱਡੀ ਕਿਤੇ ਲਾਓ ਬਸ ਸਾਈਡ ਤੇ, ਫਿਰ ਆਪਾਂ ਤੁਰ
ਗੱਡੀ ਲਾ ਦਿੰਦੇ ਆ
ਹਾਂ,
ਫਿਰ ਕੇ ਦੇਖਣਾ ਆਪਾਂ ਬਾਰ ਬਾਰ ਵਧੀਆ ਹੀ
ਕਿਤੇ ਆਉਂਦੀ ਨੂੰ ਆਪਣੀ ਗੱਡੀ। ਆਹ ਲਓ, ਆਹ ਦੇਖੋ ਇੰਜਣ ਇੰਜਣ ਪਏ ਦੇਖੋ ਭਾਈ ਪਟਿਆਲਾ ਮਾਰਕੀਟ। ਅੱਜ ਤੁਹਾਨੂੰ ਅੜ ਜਾ ਵੀਰੇ, ਹੌਲੀ ਹੌਲੀ
ਨਾਮ ਤਾਂ ਲੈ ਲੈ ਲਬਾਰੀ।
ਦੇਖੋ ਮਾੜਾ ਜਿਹਾ ਕੋਈ
ਕਰਤਾ,
ਦੇਖ
ਅੜ ਜਾ ਸਾਈਡ ਤੇ ਲਾਉਣ ਦੇ ਬਾਈ।
ਕਿਵੇਂ ਆ ਰਹੀ ਗੱਡੀ? ਤਾਂ ਇਧਰੋਂ ਆ ਰਹੀ ਆ ਆਪਣੀ।
ਹੋਰ ਯਾਰ
ਤੂੰ ਆਪਦੇ ਨੂੰ ਦੇਖਦਾ, ਤੂੰ ਮਾਰੀ ਤਾਂ ਸਕਦਾ।
ਲੱਗੀ ਕਿ ਦੇਖੀ ਜ਼ਿਆਦੇ ਤਾਂ ਨਹੀਂ?
ਮੋਟੀ ਲਵੇ ਲੱਗ ਗਈ ਵੀ ਚੱਲ।
ਲਓ ਜੀ, ਗੱਡੀ ਦਾ ਰਹਿ ਗਿਆ ਬਚਾ, ਸਾਈਡ ਦੇਣੇ ਕਰਤੀ। ਆਹ ਪੁਰਾਣੇ ਟਰੈਕਟਰ ਖੜੇ ਨੇ। ਹੁਣ ਆਪਾਂ ਚੱਲੀਏ ਹਨਾ, ਇਹ ਲੈਫਟ ਟਾਪਾ ਲੈਣ। ਚਲੋ ਵੀ, ਟੈਂਕੀਆਂ ਟੂੰਕੀਆਂ ਪਈਆਂ, ਸ਼ੋਆਂ ਪਈਆਂ ਟਰੈਕਟਰਾਂ ਦੀਆਂ। ਲਓ ਜੀ, ਅਸੀਂ ਕਾਰੀਗਰ ਬੰਦਾ ਨਾਲ ਲੈ ਕੇ ਆਏ ਆ, ਇਹਨਾਂ ਨੂੰ ਭੇਜਤਾ ਸਾਰਾ ਸਾਡੇ ਮਿਸਤਰੀ ਸਾਹਿਬ ਨੇ। ਇਹੀ ਦੱਸਣਗੇ ਹੁਣ ਵੀ ਕਿਹੜੀ ਚੀਜ਼ ਲੈਣੀ ਹੈ, ਕਿਹੜੀ ਨਹੀਂ। ਵਧੀਆ ਟਰੈਕਟਰ ਟੂਟਰ ਸੈਕਿੰਡ ਹੈਂਡ ਨਾ, ਸੌਰੀ, ਟਾਇਰ ਪਏ ਨੇ ਪੁਰਾਣੇ। ਜਨਰੇਟਰ ਜਨੂਟਰ ਦਾ ਕੋਈ ਅੰਤ ਹੀ ਨਹੀਂ ਹਲਾ ਨਾ।
ਯੂਰੀਆ ਤਾਂ ਆ ਵੀ ਦੋ ਥੈਲੇ ਲੱਗੀ ਪਤਾ।
ਲਓ ਵੀ ਮਿੱਤਰੋ, ਆਹ ਸਾਰੇ ਹੀ ਪਈਆਂ ਨੇ, ਆਹ ਟਿਊਬਾਂ ਟੂਬਾਂ ਪਈਆਂ ਸਾਈਡ ਵਾਲੀਆਂ, ਆਹ ਪੁਰਾਣੇ ਸਟੀਅਰਿੰਗ ਪਏ ਨੇ।
ਘੁੰਮ ਲਈ।
ਲੈਫਟ ਆਪਾਂ ਤਾਂ ਇੱਕ ਪਿਆ ਆਹ ਦਿਸਣੇ ਡਿਸਟ੍ਰੀਬਿਊਟਰ, ਪਰ ਇਹਦੀਆਂ ਲੱਤਾਂ ਫੋੜ ਵਾਲੀਆਂ ਨੇ, ਬਦਲੀਆਂ ਵੀਆਂ ਨੇ ਲੈਗਾਂ, ਆਰਮ ਕਹਿੰਦੇ ਜਿਹਨੂੰ।
ਟੈਂਕੀ ਤੋਂ
ਹੋਰ ਗਾਹਾਂ ਦੇਖਦੇ ਆ ਭਾਈ। ਆਹ ਵੀ ਬੈਕ, ਆਹ ਪਈਆਂ ਨੇ ਹਾਂਡੀਆਂ ਹੁੰਡੀਆਂ, ਬ੍ਰੇਕਾਂ।
ਹਾਂ ਹਾਂ।
ਹਾਂ
ਲਓ ਜੀ, ਆਹ ਪਈਆਂ ਨੇ ਦੋ।
ਹੂੰ।
ਆਹ ਫਾਰਮ ਸੱਠ ਵਾਲਾ ਪਿਆ, ਉਹ ਫੋੜ ਵਾਲਾ ਪਿਆ। ਬਾਕੀ ਦੇਖਦੇ ਨੇ ਮਿਸਤਰੀ ਸਾਹਿਬ ਨੂੰ ਕਿਹੜਾ ਪਸੰਦ ਆਊਗਾ। ਇੱਧਰ ਵੀ ਪਏ ਨੇ ਹਨਾ।
ਆਹ ਸਾਰੇ ਹੀ ਪਏ ਨੇ ਆਹ,
ਹੂੰ, ਆਹ ਕਿਹੜੇ ਟਰੈਕਟਰ ਦਾ?
ਚਾਹੇ ਕਿਸੇ ਦੇ ਨੇ।
ਆਹ ਜੀ
ਕਿਹੜਾ ਜੀ?
ਆਹ।
ਸੋਨਾਲੀਕਾ ਦਾ, ਸੋਨਾਲੀਕਾ ਦਾ ਹਨਾ, ਸਾਈਡ ਗੇਅਰ ਵਾਲਾ।
ਸੋਨਾਲੀਕਾ ਦਾ ਸਾਈਡ ਗੇਅਰ।
ਇਹਦਾ ਬੜਾ ਜਗਾੜ। ਦੋ ਉਹ ਪਏ ਨੇ ਸੱਠ ਦੇ ਹਨਾ।
ਹੂੰ।
ਹੂੰ, ਚਲੋ ਦੇਖਦੇ ਹਾਂ। ਲਓ ਜੀ, ਆਹ ਸੈਕਿੰਡ ਹੈਂਡ ਟਰੈਕਟਰ ਬਹੁਤ ਖੜੇ ਨੇ ਉਰੇ।
ਜਾਂ ਜਵਾਕ ਜਵੂਕ ਲੈ ਕੇ ਜਾਣੇ ਨੇ।
ਮਿਸਤਰੀ ਸਾਹਿਬ ਸਾਡੇ ਮੂਹਰੇ ਮੂਹਰੇ ਜਾ ਰਹੇ ਨੇ।
ਤੂੰ ਟਰੈਕਟਰ ਦਾ ਹੀ ਫਟਾ ਲੈਨੇ ਆ ਯਾਰ।
ਆਹ ਫੋਰਡ ਦੇਖ, ਛੱਤੀ ਸੌ ਕਿੰਨਾ ਸੁਨੱਖਾ ਖੜਾ ਲੈ।
ਹੂੰ। ਠੀਕ ਆ।
ਅੱਠ ਸੌ ਪਚਵੰਜਾ ਆ ਗਿਆ,
ਉਹ ਬਹੁਤ ਸਾਫ ਆ ਟਰੈਕਟਰ ਕੀ ਰੰਗ ਹੋਇਆ ਹੋਇਆ।
ਰੰਗ ਹੋ ਵੀ ਸਕਦਾ। ਲਓ ਜੀ, ਆਹ ਮਾਡਲ ਸਵਰਾਜ ਦਾ ਪਹਿਲਾਂ ਨਹੀਂ ਦੇਖਿਆ ਕਿਤੇ ਹਨਾ, ਆਹ ਵਾਲਾ।
ਕਿਹੜਾ? ਆਹੋ ਹਾਂ ਇਹਦਾ।
ਹਾਂ, ਆਹ ਨਹੀਂ ਯਾਰ ਕਦੇ ਦੇਖਿਆ ਵਾਲਾ ਸਵਰਾਜ। ਤਿੰਨ ਸਿਲੰਡਰ ਚ ਹੈ। ਮਹਿੰਦਰਾ ਪੰਜ ਸੌ ਪਝੱਤਰ ਏਸ। ਲਓ ਜੀ, ਇੰਡੋ ਫਾਰਮ। ਆਓ ਖੜਾ ਇੱਕ ਫੋਰਡ। ਲਓ ਜੀ, ਇੱਕ ਮਿਲਿਆ ਸੱਠ ਦਾ ਮਿਲਿਆ, ਦੇਖਿਓ ਆ ਗਿਆ ਤੁਹਾਨੂੰ।
ਇੱਕ ਇੱਕ ਇੱਧਰ ਆ ਫੋਰਮੈਨ।
ਇੱਕ ਆਹ ਪਿਆ ਛੱਤੀ ਵੀਹ ਦਾ ਪਿਆ ਹਨਾ, ਬੰਪਰ ਥੱਲੇ ਆ ਗਿਆ, ਬੰਪਰ ਵੀਹ ਦਾ।
ਭਾਰੀ ਆ ਯਾਰ ਉਹ।
ਕੋਈ ਨਹੀਂ, ਕਢਾ ਲੈਂਦੇ ਆ, ਹਲੇ ਮਿਸਤਰੀ ਸਾਹਿਬ ਦੇਖਦੇ ਨੇ।
ਆਉਂਦਾ ਕਹਿੰਦਾ।
ਇੱਕ ਆਹ ਪਿਆ ਇੱਧਰ, ਦੁਕਾਨ ਨੰਬਰ ਮੈਨੂੰ ਲੱਗਦਾ ਹੈ ਇੱਕ ਸੌ ਚੁਰੰਜਾ ਪਚਵੰਜਾ ਦੇ ਕਰੀਬ ਆ। ਹਾਂ, ਇਹਨਾਂ ਕੋਲ ਆ ਟੈਂਕੀਆਂ, ਟਾਪੇ, ਸ਼ੋਆਂ ਸ਼ੂਆਂ ਬਹੁਤ ਸਾਰਾ ਕੁਝ ਪਿਆ। ਮਹਿੰਦਰਾ ਦਾ, ਫੋਰਡ ਦਾ, ਸੱਠ ਦਾ ਇੰਜਣ ਉਂਜਣ ਵੀ ਸਾਰੇ ਅੰਦਰ, ਉਹ ਅੰਦਰ ਪਏ ਨੇ ਇੰਜਣ ਵਗੈਰਾ ਵੀ ਪਏ ਨੇ। ਆ ਗੱਡੀਆਂ ਦਾ ਜੁਗਾੜ ਆ ਗਿਆ ਇੱਧਰ।
ਇੱਕ ਉਹ ਸਾਹਮਣੇ ਖੋਲ ਰਹੇ ਨੇ ਮਹਿੰਦਰਾ, ਉਹ ਕਰਤਾ ਰੇਹੜੀ 'ਚ ਪਾਤਾ ਇਕੱਠਾ ਕਰਕੇ। ਇੱਕ ਆਹ ਬਾਈ ਕੱਢਣ ਲੱਗਿਆ ਹੁਣ ਛੱਤੀ ਵੀਹ ਵਾਲਾ, ਆਹ ਕੱਢ ਲਿਆ ਬਾਈ ਛੱਤੀ ਛੱਤੀ ਵੀਹ ਦਾ ਇਹ। ਇਹਦੀ ਆਰਮਾਂ ਉਰਮਾਂ ਤਾਂ ਨਾਲ ਦੀਆਂ ਲੱਗਦੀਆਂ ਨੇ ਹਨਾ।
ਹੂੰ, ਆਹ ਤਾਂ ਨਾਲ ਦੀ ਨਹੀਂ।
ਹਾਂ, ਚੱਲ ਇਹ ਵੀ ਦੇਖ ਲੈਣੇ ਆ ਜੇ ਕਰਕੇ ਦੇਖੋ ਇੱਧਰ।
ਆਹ ਨਹੀਂ ਆਪਾਂ ਨੂੰ ਚਾਹੀਦੀ ਹੈ।
ਹਾਂ, ਆਪਾਂ ਨੂੰ ਆ ਥੱਲੇ ਵਾਲਾ ਡਿਸਟ੍ਰੀਬਿਊਟਰ ਨਹੀਂ ਚਾਹੀਦਾ, ਉੱਪਰਲਾ ਹੀ ਚਾਹੀਦਾ ਆਪਾਂ ਨੂੰ ਜਗਾੜ ਕੱਲਾ।
ਹੂੰ,
ਲਓ ਜੀ, ਆਹ ਸਥਿਤੀ ਹੈ ਇਹਦੀ। ਇੱਕ ਆਹ ਆ ਗਿਆ
ਹਾਂ ਮਾੜੂ
ਹੂੰ
ਕਿਆ
ਸੱਠ ਦਾ ਹੀ ਹੈ ਜੀ ਇਹ।
ਹਾਂ, ਸੱਠ ਵਾਲਾ ਹੀ ਹੈ।
ਕਿਆ ਆ ਗਿਆ
ਹੂੰ ਦੇਖਦੇ ਆ ਬਾਈ ਕਿਹੜਾ ਪਸੰਦ ਆਉਂਦਾ। ਮਿਸਤਰੀ ਸਾਹਿਬ ਤੇ ਜਿਹੜਾ ਓਕੇ ਕਰਨਗੇ ਉਹੀ ਲੈ ਜਾਣਾ ਆਪਾਂ ਨੇ।
ਇਹ ਡਰਾਈਵਰ ਕਿੱਥੇ ਆ ਟਰੈਕਟਰ ਦੀ?
ਪਿਆ ਇੱਕ ਆਹ ਪਿਆ ਮਿਸਤਰੀ ਜੀ,
ਹਾਂ
ਆਹ ਖੜੇ ਨੇ, ਇਹ ਵੀ ਢਿੱਲ ਜੀ ਜੀ ਆ।
ਚੱਲ ਫਿਰ ਆਪਣੇ
ਲਓ ਜੀ, ਇਹਨਾਂ ਕੋਲ ਸਾਰਾ ਹੀ ਸਮਾਨ ਆ ਉਰੇ, ਮਗਰਾੜ ਮਗਰੂੜ ਵੀ ਪਏ ਨੇ, ਟਿਊਬਾਂ ਪਈਆਂ ਨੇ ਵਿਚਲੀਆਂ ਪਿਛਲੇ ਟਾਇਰਾਂ ਵਾਲੀਆਂ। ਆਹ ਪਿਆ ਇੱਕ ਭਾਈ, ਇੰਜਣ ਉਂਜਣ ਸਾਰੇ ਹੀ ਪਏ ਨੇ ਬਾਈਆਂ ਕੋਲ ਇੱਧਰ। ਮਿਸਤਰੀ ਸਾਹਿਬ ਕਰ ਰਹੇ ਨੇ ਚੈੱਕ। ਆਹ ਛੱਤੀ ਸੌ ਵਾਲਾ ਨਾ
ਇਹ ਵੀ ਛੱਤੀ ਸੌ ਵੀਹ ਦਾ ਹੀ ਹੈ। ਡਿਸਟ੍ਰੀਬਿਊਟਰ ਨਵੇਂ ਮਾਡਲ ਦਾ ਹੀ ਆ ਜਾਂਦਾ, ਬਰੀਕ ਕਲਮ।
ਉਹ ਜੀ, ਇੰਜਣ ਇੰਜਣ ਇੱਕ ਸੌ ਪਚਵੰਜਾ ਚੁਰੰਜਾ ਨੰਬਰ ਦੁਕਾਨ ਹੈ ਬਾਈਆਂ ਕੋਲੋਂ, ਵਾਧੂ ਸਮਾਨ ਪਿਆ ਜੀ। ਸਲਾਂਸਰ ਸਲੂੰਸਰ ਵੀ ਵਧੀਆ ਮਿਲ ਜਾਣਗੇ ਕਿਸੇ ਨੇ ਪੁਰਾਣਾ ਲੈ ਕੇ ਲਵਾਉਣਾ ਹੋਵੇ। ਤੀਹ ਦਾ ਜੀ, ਛੱਤੀ ਛੱਤੀ ਸੌ ਦਾ ਨਾ ਜੀ?
ਬਾਡੀ ਬੈਰਿੰਗ ਬੂਰਿੰਗ ਗੁੱਲਿਆਂ ਦੇ ਵੀ ਬੈਰਿੰਗ ਦੇ ਦਾਂ, ਸਾਰੇ ਦੇ ਦਾਂ।
ਹਾਂ, ਇਕੱਲੇ ਛੱਤੀ ਸੌ ਦਾ। ਉਹ ਆਹ ਪਸੰਦ ਕਰਿਆ ਬਿਨਾਂ ਡਿਸਟ੍ਰੀਬਿਊਟਰ ਤੋਂ,
ਟਾਟਾ ਚਾਰ ਸੌ ਸੱਤ ਦਾ।
ਤਿੰਨ ਹਜ਼ਾਰ 'ਚ ਸੌਦਾ ਹੋਇਆ ਇਹਦਾ, ਦੂਆ ਦੂਆ ਵਿੱਚ ਦੇ ਕੇ
ਸਾਈਡ ਦੇ ਬਾਈ ਨੂੰ, ਸਾਈਡ ਦੇ,
ਡਿਸਟ੍ਰੀਬਿਊਟਰ ਆਪਣੇ ਵਾਲਾ ਹੀ ਲੱਗੂ। ਸੌਦਾ ਹੋਇਆ ਇਹਦਾ ਤਿੰਨ ਹਜ਼ਾਰ, ਟਾਪਾ ਤੇ ਆਰਮ।
ਪਰੇ ਹਟ, ਰਾਹ ਦੇ।
ਇੱਥੇ ਹੀ ਖੋਲ ਦੇਣਾ ਬਾਈ ਨੇ,
ਨਹੀਂ ਉਧਰ ਲੈ।
ਬਾਹਰ ਕੱਢਣਾ। ਚਲੋ ਆ ਜਾਓ ਬਾਈ। ਕੋਈ ਡਿਸਟ੍ਰੀਬਿਊਟਰ ਲਾਉਣ ਲੱਗ ਗਿਆ ਵੀਰ।
ਹਾਂ, ਦੇਖਦਾ ਮੈਂ ਭੇਜ ਦੇਣਾ, ਨਹੀਂ ਤਾਂ ਲੱਗਦਾ ਮੇਰੇ ਕੋਲ।
ਵੀਰੇ ਪਿਆਰ ਨਾਲ ਹੈ, ਸੱਟ ਨਾ ਮਾਰੀ ਇਹਦੇ।
ਠੀਕ ਆ, ਹਾਂ ਦੇਖਦਾ ਮੈਂ, ਨਹੀਂ ਤਾਂ ਮੁੰਡਾ ਹੋਰ ਭੇਜਣਾ ਤਾਂ ਫਿਰ ਹਾਂ, ਜਾਂ ਮੁੰਡਾ ਭੇਜ ਦੇ ਆਪਣਾ, ਭੇਜ ਦੇ।
ਇਹ ਹਾਲੇ ਐਂ ਖੁੱਲਦੇ ਨੇ ਨਟ।
ਲਓ ਵੀ ਮਿੱਤਰੋ, ਅੱਜ ਟਰੈਕਟਰ ਲੈਣ ਆਏ ਆ, ਹੋ ਗਿਆ ਕੰਮ ਸਾਰਾ ਓਕੇ। ਤੁਹਾਨੂੰ ਮਾੜਾ ਜਿਹਾ ਦਿਖਾਉਂਦੇ ਆ ਚਾਨਣੇ 'ਚ ਕੱਢ ਕੇ। ਲਓ ਵੀ ਮਿੱਤਰੋ, ਆਪਾਂ ਨੇ ਬਾਈ ਫੋਰਡ ਦਾ ਕੰਮ ਕਰਾ ਕੇ ਘਰੇ ਲਿਆਂਦਾ ਫੋਰਡ। ਸਾਰੀ ਡਿਟੇਲ ਤੁਹਾਨੂੰ ਦਿੰਦੇ ਆ ਕੀ ਕੀ ਆਪਾਂ ਨੇ ਕੰਮ ਕਰਾਏ ਨੇ, ਕਿਹੜੇ ਕਿਹੜੇ ਆਪਣੇ ਖਰਚੇ ਹੋਏ ਨੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਫੋਰਡ ਆਪਾਂ ਅੱਜ ਚਲਾ ਕੇ ਦਿਖਾ ਦਈਏ ਮਾੜਾ ਜਿਹਾ। ਤੇ ਮੇਰਾ ਵੀਰ ਮਾਰ ਕੇਰਾਂ ਦੀ ਸੈਲਫ ਮਾਰਦਾ ਮੈਂ, ਤੇ ਮਾਰੀ ਵੀਰੇ ਕੈਮਰਾ ਕੇਰਾਂ ਫੋਰਡ ਦੇ ਉੱਤੇ ਨੂੰ ਫੋਕਸ ਕਰ ਲਾ, ਵਾਈਡ ਐਂਗਲ ਲਾ ਲਾ ਯਾਰ, ਸਾਰਾ ਆਵੇ ਹਨਾ ਵਿੱਚ, ਐਂਗਲ ਵਾਈਡ ਕਰ ਲਾ। ਤੇ ਆਹ ਸਭ ਨੂੰ ਪਹਿਲਾਂ ਬਾਈ ਤੁਹਾਨੂੰ ਦਿਖਾਉਣਾ ਸਟਾਰਟਿੰਗ।
ਹਾਂ ਬਾਈ, ਫੋਰਡ ਦਾ ਵਗੈਰਾ ਥੋੜੀ ਜਿਹੀ ਆਵਾਜ਼ ਪੰਪ ਕਰਾਉਣ ਨਾਲ ਨਾ ਪਿੱਛੋਂ ਥੋੜੀ ਜਿਹੀ ਚੇਂਜ ਹੋ ਗਈ। ਜੇ ਮੇਰੇ ਕੋਲ ਪੁਰਾਣੀ ਕੋਈ ਵੀਡੀਓ ਹੋਈ, ਮੈਂ ਪਿੱਛੇ ਲਾ ਕੇ ਤੁਹਾਨੂੰ ਦਿਖਾ ਦੂੰਗਾ। ਪਹਿਲਾਂ ਨਾਲੋਂ ਆਵਾਜ਼ ਦਾ ਕਾਫੀ ਫਰਕ ਪੈ ਗਿਆ, ਕਿਉਂਕਿ ਆਪਾਂ ਨੇ ਪੰਪ ਦਾ ਕੰਮ ਸਾਰਾ ਹੀ ਆਲਮੋਸਟ ਕਰਾਇਆ, ਡੀਜ਼ਲ ਪੰਪ ਦਾ ਕੰਮ ਵੀ ਕਰਾਇਆ ਨਾ। ਹੁਣ ਤੁਹਾਨੂੰ ਮਾੜਾ ਜਿਹਾ ਚਲਾ ਕੇ ਦਿਖਾ ਦਈਏ। ਲੈ ਮਿੱਤਰਾ, ਮਗਰ ਮਗਰ ਰਹੀ ਕੈਮਰਾ ਲੈ ਕੇ, ਬ੍ਰੇਕਾਂ ਬਰੂਕਾਂ ਚੈੱਕ ਕਰਾ ਦਈਏ। ਲਓ ਵੀ ਮਿੱਤਰੋ, ਹੁਣ ਤੁਹਾਨੂੰ ਕਰਾਉਣੇ ਆ ਪਹਿਲਾਂ ਬ੍ਰੇਕਾਂ ਚੈੱਕ। ਸਾਰਾ ਕੰਮ ਆਲਮੋਸਟ ਕਰਾਇਆ ਆਪਾਂ ਨੇ, ਹੁਣ ਉਹ ਬ੍ਰੇਕਾਂ ਚੈੱਕ ਕਰੋ। ਲਓ ਜੀ, ਤੁਹਾਨੂੰ ਬ੍ਰੇਕਾਂ ਚੈੱਕ ਕਰਾਈਆਂ। ਹੁਣ ਤੁਹਾਨੂੰ ਕੱਲੇ ਕੱਲੇ ਕੰਮ ਬਾਰੇ ਦਿੰਦੇ ਆ ਸਾਰੀ ਜਾਣਕਾਰੀ। ਟਰੈਕਟਰ ਲਾ ਲਈਏ ਸਾਈਡ ਤੇ। ਫਰੰਟ ਤੋਂ ਹੀ ਸ਼ੁਰੂ ਕਰ ਲੈਂਦੇ ਆ ਬਾਈ। ਸਭ ਨੂੰ ਪਹਿਲਾਂ ਆਪਾਂ ਨੇ ਦੋਹੇ ਹੈੱਡਲਾਈਟਾਂ ਮੇਨ ਚੇਂਜ ਕਰੀਆਂ ਨੇ, ਹਾਈਲੈਕਸ ਦੀਆਂ ਨੇ ਦੋਹੇ, ਨਵੀਆਂ ਲਾਤੀਆਂ। ਤੇ ਇਹਨਾਂ ਦਾ ਆਪਣੇ ਤੇ ਖਰਚਾ ਲਗਭਗ ਪਿਆ ਹਜ਼ਾਰ ਕੁ ਰੁਪਏ ਦਾ, ਵਿੱਚੇ ਲਾਈਟਾਂ, ਵਿੱਚੇ ਟਿਊਬਾਂ ਤੇ ਵਿੱਚੇ ਰਿਲੇ ਲਾ ਕੇ ਹਜ਼ਾਰ ਕੁ ਰੁਪਏ 'ਚ ਆਪਣੀਆਂ ਲਾਈਟਾਂ ਨਵੀਆਂ ਹੋ ਗਈਆਂ। ਉਸ ਤੋਂ ਬਾਅਦ ਤੁਹਾਨੂੰ ਗੱਲ ਕਰੀਏ ਜੇ ਆਪਾਂ ਦੋ ਨੰਬਰ ਤੇ water body, water body change ਆ, ਸਤਾਰਾਂ ਕੁ ਸੌ ਰੁਪਈਆ ਆਪਣਾ ਵਾਟਰ ਬਾਡੀ ਦੇ ਖਰਚਾ ਆਇਆ ਬਾਈ। ਸਾਰਾ ਸਮਾਨ ਆਪਾਂ ਨੇ ਲਿਆਂਦਾ ਈ ਟੌਪ ਦਾ, ਰੀਜਨਲ ਰੀਜਨਲ ਸਮਾਨ ਲਿਆ ਕੇ ਤੇ ਕੰਮ ਕਰਾਇਆ ਆਪਾਂ ਨੇ, ਪਟਿਆਲੇ ਤੋਂ ਲਿਆਇਆ ਸਾਰਾ ਈ ਟੌਪ ਦਾ। ਤੋਂ ਬਾਅਦ ਮੇਜਰ ਖਰਚਾ ਇਹਦੇ ਵਿੱਚ ਆਇਆ ਆਪਣਾ, ਉਹ ਆਇਆ ਆਪਣਾ ਡੀਜ਼ਲ ਪੰਪ ਦਾ। ਡੀਜ਼ਲ ਪੰਪ ਕਰਾਇਆ ਆਪਾਂ ਨੇ ਪਾਲ ਵਾਲਿਆਂ ਤੋਂ, ਪਟਿਆਲੇ ਤੋਂ। ਇਹ ਕਰਾਇਆ ਮੋਡੀਫਾਈ। ਆਮ ਇਹਦੇ ਤੇ ਬਾਈ ਆਪਣਾ ਡੀਜ਼ਲ ਪੰਪ ਡਾਊਨ ਸੀ, ਇਹਦੇ ਖਰਚਾ ਆਉਂਦਾ ਸੀ ਚੌਦਾਂ ਕੁ ਹਜ਼ਾਰ ਰੁਪਈਆ। ਉਹਨਾਂ ਨੇ ਲਿਆ ਮੋਡੀਫਾਈ ਕਰਕੇ ਇਹਨੂੰ ਸਾਰਾ ਬੋਸ਼ ਦਾ ਸਮਾਨ ਓਰੀਜਨਲ ਪਾ ਕੇ ਸਾਢੇ ਉੱਨੀ ਹਜ਼ਾਰ ਦੇ, ਅਠਾਰਾਂ ਉੱਨੀ ਹਜ਼ਾਰ ਦੇ ਵਿੱਚ ਇਹ ਆਪਣਾ ਪੰਪ ਹੋਇਆ। ਉੱਨੀ ਹਜ਼ਾਰ ਮੰਗ, ਸਾਢੇ ਕੁ ਅਠਾਰਾਂ ਦਿੱਤਾ ਉਹਨਾਂ ਨੂੰ ਆਪਾਂ ਨੇ। ਇਹ ਉੱਨੀ ਹਜ਼ਾਰ ਮੰਨ ਕੇ ਚਲੋ ਆਪਣਾ ਹੋਇਆ ਪੰਪ। ਆ ਸਾਰੀਆਂ ਨਵੀਆਂ ਲੱਗੀਆਂ ਨੇ ਪਾਈਪਾਂ ਪੂਪਾਂ, ਫਿਟਿੰਗ ਤੁਸੀਂ ਦੇਖ ਸਕਦੇ ਹੋ ਹਨਾ। ਆਹ ਪਾਈਪਾਂ ਹੋ ਗਈਆਂ ਨਵੀਆਂ। ਮੇਨ ਆਪਣਾ ਪੰਪ ਦਾ ਹੀ ਹੋ ਗਿਆ ਵੀਹ ਹਜ਼ਾਰ ਤਾਂ ਇਹੀ ਖਾ ਗਿਆ। ਉਸ ਤੋਂ ਬਾਅਦ ਛੋਟੇ ਮੋਟੇ ਕੰਮ ਹੋਏ ਨੇ, ਜਿਵੇਂ ਆਹ ਸਪਲਾਈ ਉਹਦੀ ਟੈਂਕੀ ਵਾਲੀ ਤੇਲ ਦੀ, ਇਹ ਪੈਪ ਪੂਪ ਚੇਂਜ ਹੋ ਗਈ ਹਨਾ। ਉਸ ਤੋਂ ਬਾਅਦ ਆਪਣੀ ਪਈ ਆ clutch plate. ਇਹ ਮੇਰੀ ਪਰਚੀ 'ਤੇ ਲਿਖੀ ਵੀ ਆ, ਤੁਹਾਨੂੰ ਐਂਡ 'ਤੇ ਪਰਚੀ ਵੀਡੀਓ ਦੇ ਨਾਲ ਲਾ ਦੂੰਗਾ। Clutch plate ਹੋਈ ਆ। ਤੀਜਾ ਕੰਮ ਆਪਣਾ ਹੋ ਗਿਆ ਕਲੱਚ ਪਲੇਟ ਦਾ, ਸੌਰੀ ਚੌਥਾ। ਪਹਿਲੀਆਂ ਲਾਈਟਾਂ, ਵਾਟਰ ਬਾਡੀ ਦੂਜੀ, ਤੀਜਾ ਪੰਪ, ਚੌਥੀ ਹੋ ਗਈ ਕਲੱਚ ਪਲੇਟ। ਉਸ ਤੋਂ ਬਾਅਦ ਵੀਡੀਓ ਤੁਹਾਨੂੰ ਬ੍ਰੇਕਾਂ ਲਾ ਕੇ ਦਿਖਾ ਤੀਆਂ ਫੋਰਡ ਦੀਆਂ, ਬ੍ਰੇਕਾਂ ਦਾ ਕੰਮ ਹੋਇਆ ਹਨਾ। ਮੋਟਾ ਮੋਟਾ ਲੀਕ ਫੀਕ ਜਿਹਾ ਹੋ ਗਿਆ ਇਹਦਾ, ਸਾਰਾ ਸੈੱਟ ਕਰਤਾ ਆਪਾਂ ਨੇ। ਉਸ ਤੋਂ ਬਾਅਦ ਇਹਦਾ ਲੈਫਟ ਪੰਪ ਵੀ ਆਪਾਂ ਪਟਿਆਲੇ ਤੋਂ ਹੀ ਕਰਾਇਆ।
ਇਹ ਵੀ ਲੀਕ ਹੁੰਦਾ ਤੀ ਤੇ ਡਾਊਨ ਤੀ। ਇਹਦੇ ਤੇ ਸਾਢੇ ਕੁ ਸੱਤ ਸੌ ਰੁਪਏ ਲੱਗਿਆ। ਇਹਦੀ ਲੀਕਿੰਗ ਜੀ ਹਟਾਈ ਹੈ ਇਹਦੇ ਤੇ ਕਰਕੇ, ਆਪਣਾ ਫੇਸ ਫੂਸ ਜਿਹਾ ਲਵਾ ਕੇ। ਮੇਨ ਹੋ ਗਿਆ ਆਪਣਾ ਫਿਲਟਰ ਫੁਲਟਰ ਚੇਂਜ ਹੋ ਗਏ, ਮਗਲੈਲ ਪਾਇਆ ਇਹਦੇ 'ਚ ਆਪਾਂ ਨੇ ਕੈਸਟਰੋਲ ਦਾ ਸੀ ਆਰ ਬੀ, ਇੱਕੀ ਸੌ ਦਾ ਮਗਲੈਲ ਆਇਆ ਦੀ। ਤੇ ਮਗਲੈਲ ਤੋਂ ਬਾਅਦ ਸਰਵਿਸ ਹੋ ਗਈ ਇਹਦੀ ਓਕੇ। ਸਰਵਿਸ ਤੋਂ ਬਾਅਦ ਹੋਰ ਆਪਾਂ ਇਹਦਾ ਬਾਈ ਕਰਿਆ ਆਹ ਲਿਫਟ ਟਾਪਾ ਚੇਂਜ। ਇਹ ਛੱਤੀ ਵੀਹ ਦਾ ਲਿਫਟ ਟਾਪਾ ਪਟਿਆਲੇ ਤੋਂ ਮਿਲਿਆ ਆਪਾਂ ਨੂੰ, ਪੰਤਾਲੀ ਸੌ ਰੁਪਿਆ ਬੰਦਾ ਮੰਗਦਾ ਸੀ, ਬਾਰਗੇਨਿੰਗ ਕਰਕੇ ਆਪਾਂ ਨੇ ਤਿੰਨ ਹਜ਼ਾਰ ਪੈਂਤੀ ਸੌ ਚ ਇਹ ਟਾਪਾ ਆਪਾਂ ਨੂੰ ਮਿਲ ਗਿਆ। ਪੈਂਤੀ ਸੌ ਚ ਟਾਪਾ ਮਿਲਿਆ ਆਪਾਂ ਨੂੰ ਇਹ, ਤੇ ਇਹ ਲਿਆ ਆਪਾਂ ਨੇ ਪਟਿਆਲੇ ਤੋਂ ਕੱਲਾ ਬਿਨਾਂ ਡਿਸਟ੍ਰੀਬਿਊਟਰ ਤੋਂ, ਡਿਸਟ੍ਰੀਬਿਊਟਰ ਆਪਣੇ ਵਾਲਾ ਹੀ ਆ। ਟਾਪਾ ਸਣੇ ਆਹ ਆਰਮਾਂ ਦੋਹੇ, ਇਹ ਆਪਾਂ ਨੇ ਓਰੀਜਨਲ ਦਾ ਓਰੀਜਨਲ ਪਟਿਆਲੇ ਤੋਂ ਸੈਕਿੰਡ ਹੈਂਡ ਲਿਆਂਦਾ ਛੱਤੀ ਵੀਹ ਦਾ, ਨਾਲ ਮਿਕਸ ਜੀ ਹੋ ਗਿਆ ਕੰਮ ਆਪਣਾ ਹਨਾ। ਆਹ ਰਬੜ ਰੂਬੜ ਜੀ ਸਾਰੀ ਦੁਬਾਰਾ ਪੈ ਗਈ। ਉਸ ਤੋਂ ਬਾਅਦ ਹੋਇਆ ਆਪਣਾ ਲਿੰਕਾਂ ਦਾ ਕੰਮ। ਪਿੱਛੇ ਜੇ ਆਪਾਂ ਲਿੰਕਾਂ ਕਰੀਆਂ ਨੇ ਸੈੱਟ, ਇੱਕ ਤਾਂ ਆਹ ਟਾਪਾ ਇੱਥੋਂ ਤੜ ਗਿਆ ਦੀ, ਉਹਦੇ ਕਰਕੇ ਆਪਾਂ ਨੇ ਇਹਦਾ ਰਿਸਕ ਨਹੀਂ ਰੱਖਿਆ। ਆਰਮ ਟੁੱਟ ਗਈ ਤੀ, ਇਹ ਪਹਿਲਾਂ ਚੇਂਜ ਕਰਾ ਦਿੱਤੀ। ਹੁਣ ਦੋਹੇ ਆਰਮਾਂ ਇੱਕ ਸਾਰ ਦੀਆਂ ਹੋ ਗਈਆਂ, ਕਿਉਂਕਿ ਜੇ ਆਪਾਂ ਇੱਕ ਦੀ ਚੇਂਜ ਕਰਦੇ ਨਾ, ਇਹਨਾਂ ਦੀ ਆ ਸੈਟਿੰਗ ਨਹੀਂ ਬਾਈ ਸਹੀ ਬਹਿੰਦੀ। ਅਸੀਂ ਦੇਖ ਲਿਆ ਕਰਕੇ, ਉੱਚੀਆਂ ਨੀਵੀਆਂ ਪੱਕਾ ਰਹਿੰਦੀਆਂ ਹੀ ਰਹਿੰਦੀਆਂ ਨੇ, ਤਾਂ ਕਰਕੇ ਇਹ ਵੀ ਸਣੇ ਕੰਟਰੋਲਰ ਤੇ ਸਣੇ ਆਰਮ, ਇਹ ਟਾਪਾ ਚੇਂਜ ਹੀ ਕਰਤਾ ਆਪਾਂ ਨੇ, ਛੱਤੀ ਵੀਹ ਵਾਲਾ ਲਾਤਾ। ਉਸ ਤੋਂ ਬਾਅਦ ਜੇ ਅੱਗੇ ਆਪਾਂ ਗੱਲ ਕਰੀਏ ਤੇ ਆਹ ਆਰਮ ਜੀ ਜਿਹੜੀ ਆਪਾਂ ਨੇ ਇਹਦੀ ਲਿਫਟ ਦੀ, ਇਹ ਵੀ ਨਵੀਂ ਲਿਆਂਦੀ। ਇਹ ਪਈ ਆ ਆਪਾਂ ਨੂੰ ਹਜ਼ਾਰ ਕੁ ਰੁਪਏ ਦੀ, ਓਰੀਜਨਲ ਨਹੀਂ ਹੈਗੀ ਬਾਈ ਹਨਾ, ਪਰ ਵਧੀਆ ਕੁਆਲਿਟੀ 'ਚ ਆ ਇਹ। ਜਿਵੇਂ ਨਵੇਂ ਅੱਜ ਕੱਲ੍ਹ ਨਵਿਆਂ ਦੇ ਆਉਂਦੀ ਆ ਨਾ, ਆਪਣਾ ਵਧਾ ਘਟਾ ਕੇ ਇੱਥੇ ਆਹ ਲੌਕ ਲੱਗ ਜਾਂਦਾ। ਇਹ ਹੋ ਗਈ ਹਜ਼ਾਰ ਕੁ ਰੁਪਏ ਦੀ। ਹੁਣ ਆਪਣੀ ਲਿਫਟ ਹੋ ਗਈ ਓਕੇ, ਜਮਾ ਬਰਾਬਰ ਚੱਕਦੀ ਆ। ਢਿੱਲ ਮੱਠ ਜਿਹੜੀ ਹੈਗੀ ਇਹ 'ਚ ਸਾਰੀ ਕੱਢਤੀ, ਪਲੇ ਪਲੂ ਮਾੜੀ ਮੋਟੀ ਜੀ ਹੈਗੀ ਸੀ। ਇਹ ਆਪਣਾ ਮੋਟਾ ਮੋਟਾ ਜਿਹਾ ਕੰਮ ਹੋਇਆ ਬਾਈ। ਇਸ ਤੋਂ ਪਹਿਲਾਂ ਆਪਾਂ ਨੇ ਪਿੱਛੇ ਵੀਡੀਓ ਤੁਸੀਂ ਦੇਖੀ ਹੋਣੀ, ਉਹ 'ਚ ਆਪਾਂ ਨੇ ਇਹਦੀ ਆਹ ਪੀਟੀਓ ਸ਼ਾਫਟ ਚੇਂਜ ਕਰੀ ਤੀ। ਇਹ 'ਚ ਵੀ ਈ ਟੌਪ ਦੀ ਪੀਟੀਓ ਸ਼ਾਫਟ ਸੱਠ ਵਾਲੀ ਪਈ ਵੀ ਆ, ਇੱਕੀ ਬਾਈ ਸੌ ਦੀ ਸ਼ਾਫਟ ਸੀ। ਸੋ ਮੋਟਾ ਮੋਟਾ ਜਿਹਾ ਇਹ ਕੰਮ ਕਰਾਇਆ ਤੀ ਆਪਾਂ ਨੇ। ਮੰਨ ਕੇ ਚੱਲੀਏ ਤਾਂ ਆਪਣਾ ਟਰੈਕਟਰ ਤੇ ਇੰਨੇ ਕੁ ਕੰਮ ਤੇ ਬਿਆਲੀ ਤਰਤਾਲੀ ਹਜ਼ਾਰ ਰੁਪਇਆ ਖਰਚਾ ਆ ਗਿਆ ਬਾਈ ਆਪਣਾ। ਸੋ ਅੱਗੇ ਤੁਹਾਨੂੰ ਮੈਂ ਪਰਚੀ ਸਾਰੀ ਖਰਚੇ ਵਾਲੀ ਦਿਖਾ ਦਾਂ। ਵੀਡੀਓ ਕਿਵੇਂ ਲੱਗੀ ਬਾਈ ਕਮੈਂਟ ਕਰਕੇ ਜਰੂਰ ਦੱਸਿਓ, ਤੇ ਇਹੋ ਜਿਹੀਆਂ ਵੀਡੀਓਜ਼ ਦੇ ਲਈ ਆਪਣਾ ਚੈਨਲ ਸਬਸਕ੍ਰਾਈਬ ਰੱਖਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਤੁਹਾਨੂੰ ਮੈਂ ਦਿਖਾਉਣਾ ਪਰਚੀ ਖਰਚੇ ਵਾਲੀ, ਉਹਦੇ ਤੁਹਾਡੀ ਮੋਟੀ ਮੋਟੀ ਨਿਗਾਹ ਮਰਾਨਾ। ਪੰਪ ਦਾ ਕੰਮ ਹੋਣ ਨਾਲ ਫੋਰਡ ਦੀ ਯਾਰ ਬਾਅਦ ਚ ਥੋੜਾ ਜਿਹਾ ਫਰਕ ਪਿਆ। ਤੁਹਾਨੂੰ ਜੇ ਪੁਰਾਣੀ ਵੀਡੀਓ ਹੋਈ ਮੈਂ ਉੱਪਰ ਐਡ ਕਰ ਦੂੰਗਾ। ਥੋੜੀ ਜਿਹੀ ਆਵਾਜ਼ ਨਾ ਪਹਿਲਾਂ ਨਾਲੋਂ ਛੱਤੀ ਸੌ ਵਾਲੀ ਘਟ ਗਈ ਥੋੜੀ ਜਿਹੀ।
ਤੇ ਬਾਈਆਂ ਨੇ ਗਾਰੰਟੀ ਲਈ ਆ, ਕਹਿੰਦੇ ਜੀ ਜਦੋਂ ਨੂੰ ਪੰਪ ਦੀ ਮੋਡੀਫਿਕੇਸ਼ਨ ਕਰਾਈ ਆ ਵੀ ਤੇਲ ਖਰਚਾ ਘਟਾਊਗਾ ਤੇ ਪਰਫਾਰਮੈਂਸ ਵਧ ਗਈ ਟਰੈਕਟਰ ਦੀ, ਵਧੂਗੀ ਲਾਜ਼ਮੀ। ਪਰਫਾਰਮੈਂਸ 'ਚ ਤਾਂ ਬਾਈ ਲੱਗਦਾ ਫਰਕ ਪੂਰਾ ਹਨਾ, ਚਲਾਈ 'ਚ ਪਤਾ ਲੱਗਦਾ, ਟਰੈਕਟਰ ਦੀ ਆਵਾਜ਼ ਦੱਸਦੀ ਆ। ਤੇ ਬਾਕੀ ਰਹੀ ਗੱਲ ਡੀਜ਼ਲ ਖਰਚੇ ਦੀ, ਉਹ ਇਨ ਫਿਊਚਰ ਜਦੋਂ ਆਪਣਾ ਕੰਮ ਸਟਾਰਟ ਹੋ ਜਾਊਗਾ ਖੇਤੀਬਾੜੀ ਦਾ, ਉਦੋਂ ਤੁਹਾਨੂੰ ਕੱਢ ਕੇ ਐਵਰੇਜ ਸਾਰੀ ਦੱਸ ਦਾਂਗੇ ਬਾਈ। ਆਹ ਲਿਸਟ ਆ ਬਾਈ ਟਰੈਕਟਰ ਤੇ ਜਿਹੜਾ ਖਰਚਾ ਆ। ਸਪੇਅਰ ਪਾਰਟ ਆ ਗਿਆ ਆਪਣਾ ਬਾਰਾਂ ਕੁ ਹਜ਼ਾਰ ਦਾ, ਡੀਜ਼ਲ ਪੰਪ ਤੇ ਲੱਗਿਆ ਉੱਨੀ ਹਜ਼ਾਰ ਰੁਪਈਆ, ਲਿਫਟ ਪੰਪ ਤੇ ਸਾਢੇ ਸੱਤ ਸੌ, ਮਿਸਤਰੀਆਂ ਨੇ ਲੇਬਰ ਲੈ ਲਈ ਪੈਂਹਠ ਸੌ, ਮਗਲੈਲ ਆਇਆ ਇੱਕੀ ਸੌ ਦਾ ਕੈਸਟਰੋਲ, ਤੇ ਲਿਫਟ ਵਾਲਾ ਟੱਪ ਆਇਆ ਜਿਹੜਾ ਪਟਿਆਲੇ ਤੋਂ ਲਿਆਂਦਾ ਸੈਕਿੰਡ ਹੈਂਡ ਪੈਂਤੀ ਸੌ ਦਾ। ਚੁਤਾਲੀ ਤਰਤਾਲੀ ਚੁਤਾਲੀ ਹਜ਼ਾਰ ਰੁਪਈਆ ਆਪਣਾ ਟੋਟਲ ਖਰਚਾ ਆਇਆ। ਵੀਡੀਓ ਕਿਵੇਂ ਲੱਗੀ ਬਾਈ ਕਮੈਂਟ ਕਰਕੇ ਦੱਸਿਓ, ਸ਼ੇਅਰ ਕਰ ਦਿਓ ਤੇ ਚੈਨਲ ਰੱਖਿਓ ਸਬਸਕ੍ਰਾਈਬ। ਧੰਨਵਾਦ।